ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਕਲਾਸ ਦੀ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ। ਫਾਰਮ ਵਾਲੀ ਜਰਸੀ ਆ ਬਈ, ਫਾਰਮ 'ਚ ਖੜੇ ਆ। ਫਾਰਮ 'ਚੋਂ ਜਿਹੜੀ ਆਪਾਂ ਅੱਜ ਦੀ ਵੀਡੀਓ ਇਹ ਕਵਰ ਕਰਨ ਜਾ ਰਹੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਬਾਈ ਦਾ ਫਾਰਮ ਆ ਬਾਈ, ਫਾਰਮ ਦੇ ਵਿੱਚ ਬਾਈ ਕੋਲੇ ਤਕਰੀਬਨ 35-40 ਪਸ਼ੂ ਹੈਗੇ ਆ ਬਾਈ। ਗਾਵਾਂ ਬਾਈ ਕੋਲੇ ਸਾਰੀਆਂ ਚੰਗੀਆਂ ਨੇ। ਫਾਰਮ ਦੇ ਵਿੱਚੋਂ ਹੀ ਬਾਈ ਨੇ ਇੱਕ ਆਪਦੀ ਜਰਸੀ ਵੈੜ ਆ ਜਿਹੜੀ ਇਹ ਵਿਕਾਊ ਕਰੀ ਆ। ਬਾਈ ਦਾ ਕੋਈ ਬਾਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਾਈ ਜੀ, ਬਹੁਤ।
ਵਧੀਆ ਚੱਲਦਾ ਕੰਮ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਧੀਰਾ ਸਿੰਘ, ਪਿੰਡ ਭੈਰੂਪਾ ਜੀ।
ਠੀਕ ਹੈ।
ਨੇੜੇ ਰਾਮਪੁਰਾ, ਰਾਮਪੁਰਾ ਫੂਲ ਆ ਗਿਆ, ਇੱਧਰ ਸਲਾਰਪੁਰਾ ਉਹ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
9815558538।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇਖਦੇ ਆ ਆਪਣੇ ਫਾਰਮ ਦੀ ਆ?
ਹਾਂਜੀ ਹਾਂਜੀ ਬਾਈ, ਤੀਜਾ ਸੂਆ।
ਤੀਜਾ ਸੂਆ, ਕਿੰਨੇ ਦਿਨਾਂ ਦੀ ਕੱਚੀ?
ਇਹ 15 ਤਰੀਕ ਨੂੰ ਦਿਨ ਪੂਰੇ ਜੀ।
15 ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਅੱਜ ਹੋ ਗਈ ਜੀ
4 ਤਰੀਕ ਹੋ ਗਈ। 4 ਤਰੀਕ।
4 ਤਰੀਕ ਹੋ ਗਈ, ਹਾਂ।
10 ਤੋਂ 11 ਦਿਨ ਪਏ ਆ।
ਹਾਂਜੀ ਹਾਂਜੀ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ 32 ਕਿਲੋ ਦੁੱਧ ਦਿੱਤਾ ਜੀ ਆਪਣੇ ਕੋਲੇ।
32 ਲੀਟਰ।
ਹਾਂਜੀ ਹਾਂਜੀ।
ਠੀਕ ਆ ਬਾਈ, 32 ਲੀਟਰ ਦਾ ਰਿਕਾਰਡ, ਫੁੱਲ ਕੱਦ, ਫੁੱਲ ਰਾਜੀ ਆ, ਜਰਸੀ ਆ ਬਾਈ ਪੰਜਾਬ ਵਾਲੀ। ਬਾਈ ਦੇ ਫਾਰਮ ਦੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਵੈੜ ਆ ਬਾਈ। ਲੇਵਾ ਦਿਖਾਉਂਦੇ ਆ, ਹਾਲੇ ਕੱਚੀ ਆ। 15 ਤਰੀਕ ਨੂੰ ਬਾਈ ਨੇ ਇਹਦੇ ਦਿਨ ਪੂਰੇ ਦੱਸੇ ਆ, 4 ਤਰੀਕ ਹੋਈ ਆ ਅੱਜ। ਲੇਵਾ ਦੇਖੋ ਲੈ, ਕਾਹਨੂੰ ਗੱਲਾਂ ਕਰਦਾ ਬਾਈ, ਕਹਿੰਦਾ ਫਸ ਕੇ ਖੜ ਜਾਂਦੀ ਆ ਜਿੱਦੇ ਨੇ ਸੂਣਾ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਚਵਾਈ ਕਿਵੇਂ ਸੀ ਬਾਈ?
ਚਵਾਈ ਪੂਰੀ ਪੋਲੀ ਬਈ।
ਠੰਡੀ ਠੁੰਡੀ ਫੁੱਲ ਆ ਹਨਾ?
ਜਮਾਂ ਠੰਡੀ ਹੈ ਬਈ, ਕੋਈ ਚੱਕਰ
ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕੱਲੀ ਕੱਚੀ ਕੱਚੀ ਆ। ਲੈ ਵਲ ਦਿਖਾ ਦੇ ਬਾਈ, ਵਲ ਬਹੁਤ ਪਏ ਆ ਸਾਰੀਆਂ। ਆਹ ਵਲ ਤੇ ਢਿੱਲਾਂ ਕੱਢ ਕੇ ਨਾ ਫੇਰ ਸੂਣਾ।
ਹਾਂ, ਭਰ ਲੈਂਦੀ ਆ ਬਈ ਇਹ ਤਾਂ।
ਸਾਰਾ ਲੇਵਾ ਬਾਈ ਕਹਿੰਦਾ ਭਰ ਕੇ ਨਾ ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੂੰਦੀ ਆ ਕਰਮ ਵਾਲੀ। ਤੇ ਰਾਜੀ ਦੇਖੋ ਲੈ, ਉੱਤੋਂ ਪੱਧਰ, ਪਿੱਛੇ ਤੋਂ ਚੌੜੀ ਚੂੜੀ ਫੁੱਲ ਆ, ਕੱਦ ਫੁੱਲ ਆ ਬਾਈ। ਬਰਾਬਰ ਖੜਿਓ, ਨਾਲ ਹੋਇਓ ਮਾੜਾ ਜਿਹਾ। ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਜਿਹੜਾ ਅੰਦਾਜ਼ਾ ਲਾ ਲਿਓ। ਛੋਟੀ ਨਹੀਂ ਜਰਸੀ, ਫੁੱਲ ਬਰੀਡ ਜਰਸੀ ਆ ਬਾਈ। ਤੇ ਥਣ ਲੇਵਾ ਚੰਗਾ, ਹੱਥੀ ਚੋਲਾ, ਮਸ਼ੀਨ ਨਾਲ ਚੋਲਾ ਬਾਈ, ਤਾਂ ਵੀ ਕੋਈ ਚੱਕਰ ਨਹੀਂ। ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਬੱਚੇ ਬੁੱਚੇ ਕਿਵੇਂ ਦਿੰਦੀ ਆ ਬਾਈ?
ਬੱਚੇ ਦਾ ਉਹ ਜਰਸੀ ਫਿਰਦੀ ਇੱਕ ਛੋਟੀ ਜਿਹੀ, ਉਹ ਦੇਖੋ ਜੀ।
ਠੀਕ ਆ।
ਪੂਰੀ ਵਧੀਆ ਦੇਖੋ ਜੀ ਆਹ।
ਠੀਕ ਆ, ਜਰਸੀ ਵੱਛੀ ਦਿਖਾਉਂਦੇ ਆ ਤੇ ਪਿਛਲੇ ਸੂਏ ਦਾ ਬੱਚਾ ਦੇਖੋ ਬਈ, ਆਹ ਖੜੀ ਲੈ। ਬਰੀਡ ਬਹੁਤ ਚੰਗੀ ਆ ਹਨਾ, ਬਹੁਤ ਚੰਗੇ ਬਹੁਤ ਸੋਹਣੇ ਬੱਚੇ ਪਾਉਂਦੀ ਆ ਬਾਈ। ਘਰ ਦੀ ਬਾਈ ਦੇ ਨਸਲ ਆ ਹਨਾ। ਤੋਰ ਦੇ ਬਾਈ।
ਤੇ ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ, ਪੂਰੀ ਡਬਲ ਆ, ਪੂਰੀ ਪਲੀ ਵੀ ਆ, ਚੰਗੇ ਰਿਕਾਰਡ ਦੀ ਆ। ਸੀਮਨ ਵੀ ਬਾਈ ਚੰਗਾ ਲੱਗਿਆ ਹੋਊ ਹਨਾ?
ਹਾਂਜੀ ਹਾਂਜੀ, ਵਧੀਆ ਸੀਮਨ ਲੱਗਾ ਜੀ।
ਠੀਕ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਦਾ ਜਾਇਜ਼ ਹੀ ਆ, 1,10,000 ਰੁਪਏ।
1,10,000 ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਗੈਪ ਗੂਪ ਬਹੁਤ ਆ ਬਾਈ ਥਣ।
ਹਾਂ, ਥਣਾਂ 'ਚ ਗੈਪ ਬਹੁਤ ਆ।
ਹਾਂ
1,10,000 ਰੁਪਇਆ ਜਾਇਜ਼ ਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਪੂਰੀ ਗਿੱਠ ਗਿੱਠ ਤੇ ਥਣ ਲੱਗਿਆ, ਜਿੱਦੇ ਤਿਆਰ ਹੋ ਗਈ ਨਾ ਬੈੜ ਉਦੇ ਦੱਸੂਗੀ। ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੂਣਾ ਕਰਮ ਵਾਲੀ ਨੇ। ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਐਤਕੀਂ ਚੰਗੇ ਸੀਮਨ ਤੋਂ ਹੀ ਗੱਭਣ ਕਰਾਈ ਹੋਊ ਬਾਈ?
ਹਾਂਜੀ ਹਾਂਜੀ, ਵਧੀਆ ਸੀਮਨ ਲੱਗਾ ਜੀ।
ਠੀਕ ਆ, ਵਧੀਆ ਸੀਮਨ ਤੋਂ ਹੀ ਬਾਈ ਨੇ ਗੱਭਣ ਕਰਵਾਈ ਆ। ਖੁਦ ਵੀ ਚੰਗੀ ਆ, ਬਰੀਡ ਬਹੁਤ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।